murgi farm ਨੂੰ ਲੈ ਕੇ ਸਭ ਤੋਂ ਜ਼ਿਆਦਾ ਆਪਣੇ ਅੰਦਰ ਡਰ ਪੈਦਾ ਕੀਤਾ ਜਾਂਦਾ ਆ ਤੇ ਉਹ ਡਰ ਕਿਹੜਾ ਕਿਹੜਾ ਆ, ਕਿਵੇਂ ਆਪਾਂ ਉਸ ਡਰ ਤੋਂ ਬਚਣਾ ਆ, ਉਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਾਂਗੀ ਕਿ ਇਹ ਡਰ ਆ ਜਿਹੜਾ ਕੌਣ ਪੈਦਾ ਕਰਦੇ ਨੇ ਆਪਣੇ ਅੰਦਰ। ਉਹ ਹੈਗੇ ਨੇ ਉਹ ਲੋਕ ਜਿਨ੍ਹਾਂ ਨੇ ਇਹ ਕੰਮ ਆ ਜਿਹੜਾ ਕਰਕੇ ਛੱਡਿਆ ਹੋਇਆ ਆ ਜਾਂ ਫਿਰ ਆਲਰੇਡੀ ਕੰਮ ਕਰ ਰਹੇ ਨੇ, ਪਰ ਉਹ ਤੁਹਾਨੂੰ ਅਸਲ ਸੱਚਾਈ ਨਹੀਂ ਦੱਸ ਰਹੇ murgi farm ਬਾਰੇ। ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਟਾਈਮ ਆ ਉਹ ਇਹੋ ਜਿਹਾ ਚੱਲ ਰਿਹਾ ਆ, ਕੋਈ ਨਹੀਂ ਚਾਹੁੰਦਾ ਕਿ ਕੋਈ ਮੇਰੇ ਬਰਾਬਰ ਖੜ੍ਹੇ। ਜੇਕਰ ਮੈਂ ਕਿਸੇ ਕੰਮ ਦੇ ਵਿੱਚ ਤਰੱਕੀ ਕਰ ਰਿਹਾ ਹਾਂ ਤਾਂ ਸਾਹਮਣੇ ਵਾਲਾ ਉਸ ਕੰਮ ਦੇ ਵਿੱਚ ਤਰੱਕੀ ਨਾ ਕਰੇ। ਇਸ ਲਈ ਅੱਜ ਆਪਾਂ murgi farm ਬਾਰੇ ਉਹ ਗੱਲਾਂ ਕਰਾਂਗੇ ਜਿਨ੍ਹਾਂ ਦਾ ਆਪਣੇ ਅੰਦਰ ਡਰ ਪੈਦਾ ਕੀਤਾ ਜਾਂਦਾ, ਜਿਹਦੇ ਕਰਕੇ ਆਪਾਂ ਜਿਹੜਾ ਇਸ ਕੰਮ ਤੋਂ ਭੱਜਦੇ ਹਾਂ ਅਤੇ ਇਹ ਕੰਮ ਆਪਾਂ ਨਹੀਂ ਕਰਨਾ ਚਾਹੁੰਦੇ ਹੈਗੇ। ਦੇਖੋ, ਸਭ ਤੋਂ ਪਹਿਲਾਂ ਜਿਹੜਾ ਡਰ ਆ ਉਹ ਆਪਣੇ ਅੰਦਰ ਇਹ ਪੈਦਾ ਕੀਤਾ ਜਾਂਦਾ ਆ ਕਿ murgi farm ਤੋਂ ਜੀ ਬਿਲਕੁਲ ਵੀ ਕਮਾਈ ਨਹੀਂ ਹੈਗੀ, ਇਹਦੇ ਵਿੱਚ ਤਾਂ ਜੀ ਸਾਡਾ ਲੱਖਾਂ ਦਾ ਨੁਕਸਾਨ ਹੋ ਗਿਆ। ਦੇਖੋ, ਮੈਂ ਪਹਿਲਾਂ ਵੀ ਕਾਫੀ ਵੀਡੀਓ ਦੇ ਵਿੱਚ ਕਿਹਾ ਹੋਇਆ ਆ ਕਿ ਜੇਕਰ ਤੁਸੀਂ ਕੰਮ ਆ ਜਿਹੜਾ ਵੱਡੇ ਲੈਵਲ 'ਤੇ ਇੱਕਦਮ ਸ਼ੁਰੂ ਕਰੋਗੇ ਤਾਂ ਤੁਹਾਡਾ ਜਿਹੜਾ ਨੁਕਸਾਨ ਆ ਉਹ ਹੋਵੇਗਾ ਹੀ। ਅਤੇ ਦੂਜੀ ਗੱਲ ਇਹ ਆ ਕਿ ਇਸ ਕੰਮ ਦੇ ਵਿੱਚ ਕਮਾਈ ਹੀ ਕਮਾਈ ਆ, ਪਰ ਜੇਕਰ ਆਪਾਂ ਕਿਸੇ ਤਰੀਕੇ ਦੇ ਨਾਲ ਕੰਮ ਕਰਦੇ ਹਾਂ, ਥੋੜ੍ਹੀਆਂ ਮੁਰਗੀਆਂ ਤੋਂ ਕੰਮ ਸ਼ੁਰੂ ਕਰਕੇ ਆਪਾਂ ਵੱਡੇ ਲੈਵਲ ਵੱਲ ਇਸ ਕੰਮ ਨੂੰ ਲੈ ਕੇ ਜਾਂਦੇ ਹਾਂ, ਵਧੀਆ ਕੁਆਲਿਟੀ ਦੀਆਂ ਆਪਾਂ ਮੁਰਗੀਆਂ ਰੱਖਦੇ ਹਾਂ, ਦੇਸੀ ਮੁਰਗੀਆਂ ਰੱਖਦੇ ਹਾਂ, RIR black ਆਸਟਰੋਲਪ ਮੁਰਗੀਆਂ ਰੱਖਦੇ ਹਾਂ ਅਤੇ ਵਧੀਆ ਕੁਆਲਿਟੀ ਦੇ ਜਿਹੜੇ ਆਂਡੇ ਆਪਾਂ ਸੇਲ ਕਰਦੇ ਹਾਂ, ਤਾਂ ਸਾਡੇ ਕੋਲ ਕਸਟਮਰ ਆ ਜਿਹੜੇ ਖੁਦ ਚੱਲ ਕੇ ਆਉਂਦੇ ਆ ਅਤੇ ਜਿਹੜੀ ਆਂਡੇ ਦਾ ਜਿਹੜਾ ਰੇਟ ਆ ਉਹ ਵੀ ਵਧੀਆ ਲੱਗਦਾ ਆ। ਜੇਕਰ ਆਂਡੇ ਦੀ ਕੁਆਲਿਟੀ ਵਧੀਆ ਹੋਊਗੀ, ਰੇਟ ਵਧੀਆ ਲੱਗੂਗਾ ਅਤੇ ਸਾਡੀ ਕਮਾਈ ਆ ਜਿਹੜੀ ਉਹ ਕੋਈ ਵੀ ਨਹੀਂ ਰੋਕ ਸਕਦਾ ਹੈਗਾ, ਸਾਡੀ ਕਮਾਈ ਆ ਜਿਹੜੀ ਜ਼ਰੂਰ ਹੋਵੇਗੀ, ਠੀਕ ਆ। ਅਤੇ ਜਿਹੜਾ ਦੂਜੇ ਨੰਬਰ 'ਤੇ ਡਰ ਪੈਦਾ ਕੀਤਾ ਜਾਂਦਾ ਆ ਉਹ ਇਹ ਪੈਦਾ ਕੀਤਾ ਜਾਂਦਾ ਆ ਕਿ ਜੀ ਇਹਨਾਂ ਦੀ ਫੀਡ ਦਾ ਖਰਚਾ ਬਹੁਤ ਜ਼ਿਆਦਾ ਆ। ਦੇਖੋ, ਮੇਰੀ ਵੀਡੀਓ ਦੇ ਵਿੱਚ ਦੇਖੋ ਮੈਂ ਇਹਨਾਂ ਨੂੰ ਕੀ ਪਾਇਆ ਇਸ ਟਾਈਮ। ਪਹਿਲਾਂ ਵੀ ਮੈਂ ਆਪਣੀ ਵੀਡੀਓ ਦੇ ਵਿੱਚ ਦੱਸਿਆ ਆ ਕਿ 150 ਮੁਰਗੀਆਂ ਘਰੇ ਪਾਲਣੀਆਂ ਕੋਈ ਬਹੁਤੀਆਂ ਮੁਸ਼ਕਿਲ ਨਹੀਂ ਹੈਗੀਆਂ, ਕੋਈ ਇਹਨਾਂ ਦਾ ਫੀਡ ਦਾ ਖਰਚਾ ਜਿਹੜਾ ਇੰਨਾ ਨਹੀਂ ਆਉਂਦਾ ਹੈਗਾ। ਇਹਨਾਂ ਦੀ ਫੀਡ ਦੇ ਖਰਚਾ ਆਪਾਂ ਬਹੁਤ ਤਰੀਕਿਆਂ ਦੇ ਨਾਲ ਘੱਟ ਕਰ ਸਕਦੇ ਹਾਂ, ਠੀਕ ਆ। ਅਤੇ ਪਹਿਲਾਂ ਵੀ ਕਈ ਵੀਡੀਓ ਬਣਾਈਆਂ ਮੈਂ। ਇਹ ਹੁਣ ਮੈਂ ਮੁਰਗੀਆਂ ਨੂੰ ਖਰਾਬ ਬਿਸਕੁਟ ਅਤੇ ਇਸ ਤੋਂ ਬਿਨਾਂ ਹੋਰ ਕਈ ਚੀਜ਼ਾਂ ਪਾ ਕੇ ਹਟੀ ਹਾਂ ਅਤੇ ਮੁਰਗੀਆਂ ਜਿਹੜੀਆਂ ਆਰਾਮ ਨਾਲ ਖਾ ਰਹੀਆਂ ਆ, ਜਿਹਦੇ ਨਾਲ ਮੇਰੀ ਫੀਡ ਦਾ ਖਰਚਾ ਜਿਹੜਾ ਘੱਟ ਹੋ ਗਿਆ। ਅਤੇ ਜਿਹੜੇ ਕਹਿੰਦੇ ਨੇ ਕਿ ਫੀਡ ਦਾ ਖਰਚਾ ਬਹੁਤ ਜ਼ਿਆਦਾ ਹੁੰਦਾ ਆ, ਅਸਲ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਬਜ਼ਾਰੂ ਫੀਡ ਤੋਂ ਬਿਨਾਂ ਆਪਾਂ ਹੋਰ ਕਿਹੜੀਆਂ ਘਰੇਲੂ ਚੀਜ਼ਾਂ ਇਹਨਾਂ ਨੂੰ ਪਾ ਸਕਦੇ ਹਾਂ। ਉਹ ਬਸ ਫੀਡ ਲੈ ਕੇ ਆਉਂਦੇ ਨੇ 1700-1800 ਦਾ ਬੋਰਾ, ਕਈ 2000 ਦਾ ਵੀ ਬੋਰਾ ਲੈ ਕੇ ਆਉਂਦੇ ਨੇ, ਜੋ ਬਸ ਉਹ ਮੁਰਗੀਆਂ ਨੂੰ ਪਾਈ ਜਾ ਰਹੇ ਨੇ ਅਤੇ ਮੁਰਗੀਆਂ ਜਿਹੜੀਆਂ ਆ ਉਹ ਖਾਈ ਜਾ ਰਹੀਆਂ ਨੇ, ਅਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਦਿਨ ਦੇ ਵਿੱਚ ਕਿੰਨੀ ਕੁ ਫੀਡ ਮੁਰਗੀਆਂ ਨੂੰ ਪਾਉਣੀ ਆ, ਠੀਕ ਆ। ਅਤੇ ਜਿਹਦੇ ਕਰਕੇ ਉਹਨਾਂ ਨੂੰ ਲੱਗਦਾ ਆ ਵੀ 2000 ਦਾ ਜੀ ਇਹ ਬੋਰਾ 15 ਦਿਨਾਂ ਦੇ ਵਿੱਚ ਖਾ ਗਈਆਂ ਅਤੇ ਸਾਡਾ ਤਾਂ ਜੀ ਨੁਕਸਾਨ ਹੁੰਦਾ ਆ, ਸਾਡਾ ਤਾਂ ਇਹਨਾਂ ਦਾ ਫੀਡ ਦਾ ਖਰਚਾ ਹੀ ਸਾਡੇ ਤੋਂ ਪੂਰਾ ਨਹੀਂ ਹੁੰਦਾ ਹੈਗਾ। ਪਰ ਜ਼ਰੂਰੀ ਨਹੀਂ ਹੈਗਾ ਤੁਸੀਂ ਬਜ਼ਾਰੂ ਫੀਡ ਪਾਉਣੀ ਆ, ਤੁਸੀਂ ਘਰੇਲੂ ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਮੁਰਗੀਆਂ ਨੂੰ ਪਾ ਕੇ ਤੁਸੀਂ ਫੀਡ ਦਾ ਖਰਚਾ ਘਟਾ ਸਕਦੇ ਆ, ਠੀਕ ਆ। ਅਤੇ ਤੀਜੇ ਨੰਬਰ 'ਤੇ ਆਉਂਦਾ ਆ, ਤੀਜੇ ਨੰਬਰ ਵਾਲਾ ਡਰ ਇਹ ਪੈਦਾ ਕੀਤਾ ਜਾਂਦਾ ਆ ਕਿ ਮੁਰਗੀਆਂ ਨੂੰ ਜੀ ਬਿਮਾਰੀ ਤੋਂ ਨਹੀਂ ਬਚਾਇਆ ਜਾ ਸਕਦਾ ਹੈਗਾ। ਇਹ ਗੱਲ ਬਿਲਕੁਲ ਸਹੀ ਆ, ਜੇਕਰ ਮੁਰਗੀ ਨੂੰ ਬਿਮਾਰੀ ਆ ਗਈ ਤਾਂ ਬਹੁਤ ਘੱਟ ਚਾਂਸ ਰਹਿੰਦੇ ਆ ਮੁਰਗੀਆਂ ਨੂੰ ਬਚਾਉਣ ਦੇ ਲਈ, ਚਿਕਸ ਨੂੰ ਬਚਾਉਣ ਦੇ। ਪਰ ਮੁਰਗੀਆਂ ਨੂੰ ਆਪਾਂ ਬਿਮਾਰੀ ਆਉਣ ਹੀ ਕਿਉਂ ਦੇਣੀ ਆ? ਪਹਿਲਾਂ ਹੀ ਆਪਾਂ ਕਿਉਂ ਨਹੀਂ ਬਚਾਅ ਕਰ ਸਕਦੇ ਹੈਗੇ? ਇਹ ਜਿਹੜੀ ਤੁਸੀਂ ਪਾਣੀ ਦੇ ਵਿੱਚ ਦੇਖ ਰਹੇ ਆ ਲਾਲ ਦਵਾਈ, ਇਹ ਮੈਂ ਪਿਛਲੇ 4-5 ਮਹੀਨਿਆਂ ਤੋਂ ਮੁਰਗੀਆਂ ਦੇ ਲਈ ਵਰਤਦੀ ਆ ਰਹੀ ਹਾਂ। ਇਹ ਦਵਾਈ ਆ ਜਿਹੜੀ ਮੁਰਗੀਆਂ ਦੇ ਅੰਦਰ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਕਰਦੀ ਆ। ਇਹ 10 ਰੁਪਏ ਦੀ ਦਵਾਈ ਸਿਰਫ ਆਉਂਦੀ ਆ। ਇਹ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਆ, ਆਪਾਂ ਨੂੰ ਇਹ ਕੋਈ ਨਹੀਂ ਦੱਸਦਾ ਹੈਗਾ, ਜਦ ਕਿ ਆਪਾਂ ਨੂੰ 200, 250, 300 ਰੁਪਏ ਵਾਲੀ ਦਵਾਈ ਆ ਜਿਹੜੀ ਹਰੇਕ ਇਨਸਾਨ ਦੱਸ ਦਿੰਦਾ। ਕਈਆਂ ਨੇ ਇਸ ਮਾਮਲੇ ਦੇ ਵਿੱਚ PDF ਵੀ ਬਣਾ ਕੇ ਰੱਖੇ ਹੋਏ ਨੇ, ਜੋ ਥੋੜ੍ਹੀ ਜਿਹੀ ਫੀਸ 'ਤੇ ਹੀ ਸੇਲ ਮਤਲਬ ਕਿ ਆਪਾਂ ਖਰੀਦ ਸਕਦੇ ਹਾਂ, ਠੀਕ ਆ। ਜਦ ਕਿ ਅਸਲ ਜਿਹੜੀ ਗੱਲ ਆ ਉਹ ਇਹ ਆ ਕਿ ਆਪਾਂ ਮੁਰਗੀਆਂ ਨੂੰ ਬਿਮਾਰੀ ਆਉਣ ਹੀ ਨਾ ਦਈਏ। ਇਹਨਾਂ ਦੇ ਪਾਣੀ ਦੇ ਵਿੱਚ ਲਾਲ ਦਵਾਈ ਪਾਓ, ਠੀਕ ਆ। ਇਸ ਤੋਂ ਬਿਨਾਂ ਜਿੱਥੇ ਤੁਸੀਂ ਮੁਰਗੀਆਂ ਰੱਖੀਆਂ ਹੋਈਆਂ ਨੇ, ਚਾਹੇ ਖੁੱਡੇ ਵਿੱਚ ਰੱਖੀਆਂ ਹੋਈਆਂ ਨੇ, ਚਾਹੇ ਤੁਸੀਂ ਸ਼ੈੱਡ ਵਿੱਚ ਰੱਖੀਆਂ ਹੋਈਆਂ ਨੇ, ਉਹਦੀ ਸਾਫ਼ ਸਫਾਈ ਆ ਜਿਹੜੀ ਰੋਜ਼ ਕਰੋ, ਮੁਰਗੀਆਂ ਨੂੰ ਬਿਮਾਰੀ ਹੋਵੇਗੀ ਹੀ ਨਹੀਂ। ਜਿਹੜੇ ਕਹਿੰਦੇ ਨੇ ਕਿ ਇੱਕਦਮ ਮੁਰਗੀਆਂ ਨੂੰ ਬਿਮਾਰੀ ਆਈ, ਮੁਰਗੀਆਂ ਸਾਡੀਆਂ ਮਰ ਗਈਆਂ, ਉਹਨਾਂ ਦੀ ਵਜ੍ਹਾ ਇਹੀ ਹੁੰਦੀ ਆ ਕਿ ਆਪਾਂ ਉਹਨਾਂ ਦੇ ਰਹਿਣ ਬਸੇਰੇ ਦੇ ਵਿੱਚ ਸਾਫ਼ ਸਫਾਈ ਨਹੀਂ ਰੱਖਦੇ, ਜਿਹਦੇ ਕਾਰਨ ਅਮੋਨੀਆ ਗੈਸ ਪੈਦਾ ਹੁੰਦੀ ਆ ਅਤੇ ਅਮੋਨੀਆ ਗੈਸ ਦੇ ਨਾਲ ਹੀ ਆਪਣੀਆਂ ਮੁਰਗੀਆਂ ਜਾਂ ਚਿਕਸ ਆ ਜਿਹੜੇ ਉਹ ਮਰ ਜਾਂਦੇ ਨੇ, ਅਤੇ ਉਦੋਂ ਫਿਰ ਆਪਾਂ ਨੂੰ ਲੱਗਦਾ ਆ ਕਿ ਇਹਨਾਂ ਨੂੰ ਬਿਮਾਰੀ ਤੋਂ ਨਹੀਂ ਬਚਾਇਆ ਜਾ ਸਕਦਾ ਹੈਗਾ। ਦੇਖੋ, ਮੁਰਗੀਆਂ ਨੂੰ ਬਿਮਾਰੀ ਤੋਂ ਬਚਾਉਣ ਦੇ ਬਹੁਤ ਘੱਟ ਚਾਂਸ ਹੁੰਦੇ ਨੇ, ਪਰ ਤੁਸੀਂ ਕੋਸ਼ਿਸ਼ ਕਰੋ ਕਿ ਮੁਰਗੀਆਂ ਦੇ ਜਿਹੜੇ ਲਾਗੇ ਕੋਈ ਬਿਮਾਰੀ ਆ ਉਹਨੂੰ ਆਉਣ ਹੀ ਨਾ ਦਿਓ, ਪਹਿਲਾਂ ਹੀ ਬਚਾਅ ਕਰੋ। ਪਾਣੀ ਦੇ ਵਿੱਚ ਲਾਲ ਦਵਾਈ ਪਾਓ, ਠੀਕ ਆ, ਅਤੇ ਸਾਫ਼ ਸਫਾਈ ਆ ਜਿਹੜੀ ਉਹ ਜ਼ਰੂਰ ਰੱਖੋ। ਅਤੇ ਚੌਥਾ ਡਰ ਇਹ ਪੈਦਾ ਕੀਤਾ ਜਾਂਦਾ ਆ ਕਿ ਜੀ ਸਰਦੀਆਂ ਦੇ ਵਿੱਚ ਤਾਂ ਆਂਡੇ ਸੇਲ ਹੋ ਜਾਂਦੇ ਨੇ, ਵਧੀਆ ਰੇਟ 'ਤੇ ਸੇਲ ਹੋ ਜਾਂਦੇ ਨੇ, ਪਰ ਗਰਮੀਆਂ ਦੇ ਵਿੱਚ ਆਂਡੇ ਨਹੀਂ ਸੇਲ ਹੁੰਦੇ ਹੈਗੇ। ਦੇਖੋ, ਗਰਮੀਆਂ ਦੇ ਵਿੱਚ ਵੀ ਆਂਡੇ ਸੇਲ ਹੁੰਦੇ ਨੇ, ਪਰ ਥੋੜ੍ਹਾ ਜਿਹਾ ਆਪਾਂ ਨੂੰ ਰੇਟ ਆ ਜਿਹੜਾ ਉਹ ਡਾਊਨ ਕਰਨਾ ਪੈਂਦਾ ਆ। ਜਿਵੇਂ ਮੱਝਾਂ ਦਾ ਜਿਹੜਾ ਦੁੱਧ ਹੁੰਦਾ, ਉਹਦਾ ਰੇਟ ਆ ਜਿਹੜਾ ਗਰਮੀਆਂ ਦੇ ਵਿੱਚ ਜ਼ਿਆਦਾ ਹੁੰਦਾ ਆ, ਪਰ ਸਰਦੀਆਂ ਦੇ ਵਿੱਚ ਥੋੜ੍ਹਾ ਘੱਟ ਜਾਂਦਾ ਆ। ਇੱਦਾਂ ਹੀ ਮੁਰਗੀਆਂ ਦਾ ਉਲਟ ਕੰਮ ਚੱਲਦਾ ਹੈ। ਸਰਦੀਆਂ ਦੇ ਵਿੱਚ ਆਂਡੇ ਦੀ ਡਿਮਾਂਡ ਜ਼ਿਆਦਾ ਹੁੰਦੀ ਆ ਅਤੇ ਤੁਸੀਂ ਰੇਟ ਆ ਜਿਹੜਾ ਆਪਣੇ ਹਿਸਾਬ ਦੇ ਨਾਲ ਵਧੀਆ ਲਾ ਸਕਦੇ ਹੋ, ਪਰ ਗਰਮੀਆਂ ਦੇ ਦਿਨਾਂ ਵਿੱਚ ਜੇਕਰ ਤੁਸੀਂ ਆਂਡੇ ਸੇਲ ਕਰਨੇ ਆ, ਉਹਦੇ ਲਈ ਤੁਹਾਨੂੰ ਰੇਟ ਵੀ ਡਾਊਨ ਕਰਨਾ ਪੈਣਾ ਆ। ਇਸ ਤੋਂ ਬਿਨਾਂ ਇੱਕ ਕੰਮ ਹੋਰ ਕਰ ਸਕਦੇ ਆ, ਤੁਸੀਂ ਘਰੇ ਇਨਕੂਬੇਟਰ ਤਿਆਰ ਕਰਕੇ ਉਹਦੇ ਵਿੱਚ ਆਂਡੇ ਰੱਖ ਕੇ ਗਰਮੀਆਂ ਦੇ ਦਿਨਾਂ ਵਿੱਚ ਬੱਚੇ ਕਢਵਾ ਸਕਦੇ ਆ, ਜਾਂ ਫਿਰ ਤੁਸੀਂ ਆਂਡੇ ਆ ਜਿਹੜੇ ਕਿਸੇ ਹੈਚਰੀ ਵਾਲੇ ਨੂੰ ਦੇ ਕੇ ਉਹਦੇ ਤੋਂ ਬੱਚੇ ਆ ਜਿਹੜੇ ਕਢਵਾ ਸਕਦੇ ਆ। ਠੀਕ ਆ, ਕੰਮ ਕਰਨੇ ਦੇ ਜਿਹੜੇ ਤਰੀਕੇ ਆ, ਜੇਕਰ ਤੁਸੀਂ ਉਸ ਹਿਸਾਬ ਦੇ ਨਾਲ ਇਹ ਕੰਮ ਕਰਦੇ ਹੋ ਤੇ ਤੁਹਾਡਾ ਜਿਹੜਾ ਨੁਕਸਾਨ ਆ ਉਹ ਬਿਲਕੁਲ ਵੀ ਨਹੀਂ ਹੋਵੇਗਾ। ਅਤੇ ਜਿਹੜੇ ਕਹਿ ਰਹੇ ਨੇ ਇਸ ਕੰਮ ਨੂੰ ਲੈ ਕੇ, ਜਿਹੜੇ ਡਰ ਪੈਦਾ ਕਰ ਰਹੇ ਨੇ, ਉਹ ਵੀ ਇਸ ਗੱਲ ਨੂੰ ਸਮਝ ਜਾਣਗੇ ਕਿ ਅਸਲ ਵਿੱਚ ਇਸ ਕੰਮ ਦੇ ਵਿੱਚ ਕਮਾਈ ਵੀ ਹੈਗੀ ਆ, ਇਸ ਕੰਮ ਦੇ ਵਿੱਚ ਜਿਹੜੀ ਫਾਇਦਾ ਆ ਹੈਗਾ ਆ, ਨੁਕਸਾਨ ਕੋਈ ਨਹੀਂ ਹੈਗਾ। ਅਤੇ ਆਪਾਂ ਜੇਕਰ ਇਸ ਤਰੀਕੇ ਦੇ ਨਾਲ ਕੰਮ ਕਰਾਂਗੇ ਤਾਂ ਸਾਡੀ ਕਮਾਈ ਵੀ ਹੋਵੇਗੀ ਅਤੇ ਨੁਕਸਾਨ ਆ ਜਿਹੜਾ ਬਿਲਕੁਲ ਵੀ ਨਹੀਂ ਹੋਊਗਾ। ਠੀਕ ਆ, ਇਸ ਲਈ ਇਹੋ ਜਿਹੇ ਲੋਕਾਂ ਤੋਂ ਥੋੜ੍ਹਾ ਦੂਰ ਰਹੋ ਜੋ ਕਹਿ ਰਹੇ ਨੇ ਕਿ ਇਸ ਕੰਮ ਦੇ ਵਿੱਚ ਕਮਾਈ ਨਹੀਂ ਹੈਗੀ। ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਕਮਾਈ ਆ। 2.5-3 ਸਾਲ ਹੋ ਗਏ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ। ਠੀਕ ਆ, ਕਮਾਈ ਕਰਦੇ ਹਾਂ, ਕਰ ਰਹੇ ਹਾਂ ਅਤੇ ਅੱਗੇ ਵੀ ਕਰਾਂਗੇ। ਇਹੀ ਕਾਰਨ ਆ ਕਿ ਮੈਂ ਵਾਰ-ਵਾਰ ਕਹਿ ਰਹੀ ਹਾਂ, ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਹੈਗੀ ਆ, ਤੁਹਾਡੇ ਕੋਲ ਤੁਹਾਡਾ ਘਰ ਦਾ ਖਰਚਾ ਆ ਜਿਹੜਾ ਉਹ ਤੁਹਾਡੀ ਜੋਬ ਤੋਂ ਜਾਂ ਫਿਰ ਖੇਤੀਬਾੜੀ ਤੋਂ ਨਹੀਂ ਚੱਲ ਰਿਹਾ ਹੈਗਾ, ਤਾਂ ਤੁਸੀਂ ਵਿੱਚ ਥੋੜ੍ਹੀਆਂ ਜਿਹੀਆਂ ਮੁਰਗੀਆਂ ਪਾ ਲਵੋ। 40, 50, 100 ਇੰਨੀਆਂ ਕੁ ਮੁਰਗੀਆਂ ਤੁਸੀਂ ਪਾ ਕੇ ਆਪਣੇ ਘਰ ਦਾ ਜਿਹੜਾ ਖਰਚਾ ਇਹਨਾਂ ਦੇ ਸਿਰ ਤੋਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਕੱਢ ਸਕਦੇ ਹੋ। ਠੀਕ ਆ, ਅਤੇ ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੁੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਆ ਜਿਹੜੇ ਜ਼ਰੂਰ ਕਰ ਦਿਆ ਕਰੋ। ਧੰਨਵਾਦ।